ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਲੋ ਜੀ, ਅੱਜ ਦੀ ਵੀਡੀਓ ਸਾਡੀ ਹੈਗੀ ਆ ਪਿੱਗ ਫਾਰਮਿੰਗ ਦੇ ਉੱਤੇ। ਜਿਹੜੇ ਫਾਰਮ ਤੇ ਅਸੀਂ ਆਏ ਆ, ਇਹ ਸਾਡੇ ਇਲਾਕੇ ਦਾ ਹੀ ਫਾਰਮ ਹੈ ਤੇ ਸਾਨੂੰ ਕਿਸੇ ਨੇ ਦੋਸਤ ਨੇ ਦੱਸਿਆ ਸੀ ਵੀ ਉੱਥੇ ਪਿੱਗ ਫਾਰਮਿੰਗ ਦਾ ਹੈਗਾ, ਤੇ ਮੈਂ ਵੀ ਸੁਣ ਕੇ ਹੈਰਾਨ ਸੀਗਾ ਵੀ ਸਾਡੇ ਏਰੀਆ ਦੇ ਵਿੱਚ ਪਿੱਗ ਫਾਰਮਿੰਗ ਕਿੰਨੇ ਕਰ ਲਈ, ਕਿਉਂਕਿ ਸਾਡੇ ਇੱਧਰ ਲੋਕਾਂ ਨੂੰ ਸ਼ੌਂਕ ਬਹੁਤ ਹੀ ਜ਼ਿਆਦਾ ਘੱਟ ਨੇ। ਕਿਉਂਕਿ ਜੇ ਵੀ ਕੋਈ ਵੀ ਭਾਵੇਂ ਮੁਰਗੀ ਪਾਲਣ ਕਰੇ, ਬੱਕਰੀ ਪਾਲਣ ਕਰੇ, ਤੇ ਹਰ ਇੱਕ ਮੰਨ ਲਓ ਵੀ ਜੇ ਕਿਸੇ ਨੇ ਡੋਗ ਵੀ ਰੱਖਿਆ ਨਾ, ਤੇ ਸਾਡੇ ਬੰਦਿਆਂ ਨੂੰ ਆਦਤ ਹੈਗੀ ਟਿੱਚਰ ਕਰਨ ਦੀ, ਉਹ ਉਹਦੀ ਅੱਲ ਬਣਾ ਦਿੰਦੇ ਆ। ਤੇ ਐਸੇ ਕਰਕੇ ਮੈਂ YouTube ਦੇ ਉੱਤੇ ਆਪਦੇ ਚੈਨਲ ਦੇ ਉੱਤੇ ਇੱਕ ਵੀਡੀਓ ਬਣਾਉਣ ਆਇਆ ਸੀਗਾ ਵੀ ਬਾਈਆਂ ਨੂੰ ਵੀ ਜਿਹੜੇ ਜਿਹੜੇ ਵੀ ਚੈਨਲ ਨੂੰ ਵੀਡੀਓ ਵੇਖਣਗੇ, ਉਹਨਾਂ ਦੇ ਮਨਾਂ 'ਚ ਕੋਈ ਨਾ ਕੋਈ ਸ਼ੌਂਕ ਹੋਵੇ, ਭਾਵੇਂ ਕਿਸੇ ਚੀਜ਼ ਦਾ ਮਰਜ਼ੀ ਹੋਵੇ। ਵੀ ਆਪਾਂ ਕਹਿੰਦੇ ਵੀ ਖੇਤੀ ਦੇ ਨਾਲ ਨਾਲ ਇਹ ਸਹਾਇਕ ਧੰਦਾ ਹੈਗਾ ਵਾ। ਗੌਰਮੈਂਟ ਵੀ ਕਹਿੰਦੀ ਤੁਸੀਂ ਕੁਛ ਨਾ ਕੁਛ ਕਰੋ, ਅਸੀਂ ਤੁਹਾਡੇ ਨਾਲ ਆ। ਜੋ ਵੀ ਸਬਸਿਡੀਆਂ ਬਣਦੀਆਂ, ਜੋ ਵੀ ਟ੍ਰੇਨਿੰਗ ਵਗੈਰਾ, ਸਭ ਕੁਝ ਗੌਰਮੈਂਟ ਵੱਲੋਂ ਫ੍ਰੀ ਹੈ। ਅੱਜ ਆਪਾਂ ਉਸੇ ਕਿਸਾਨ ਨਾਲ ਮਿਲਾਉਣ ਆਏ ਆ ਤੇ ਨਾਲੇ ਉਹਨਾਂ ਨੂੰ ਪੁੱਛਾਂਗੇ ਵੀ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਕਰਦਿਆਂ ਨੂੰ, ਕਿੰਨੀ ਪੈਲੀ ਹੈ ਤੇ ਇਹ ਸੌਦਾ ਮੁਨਾਫੇ ਦਾ ਕਿ ਘਾਟੇ ਦਾ, ਉਸ ਬਾਰੇ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਭਾਜੀ, ਠੀਕ, ਤੁਸੀਂ ਦੱਸੋ ਜੀ?
ਵਧੀਆ ਜੀ ਵਧੀਆ। ਤੇ ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਵਧੀਆ।
ਤੇ ਇਹ ਭਾਜੀ ਆਪਾਂ ਨੂੰ ਪਿੱਗ ਫਾਰਮਿੰਗ ਕਰਦਿਆਂ ਨੂੰ ਕਿੰਨੇ ਸਾਲ ਹੋ ਗਏ ਜੀ?
ਭਾਜੀ, ਤਿੰਨ ਸਾਲ ਹੋ ਗਏ ਲਗਭਗ।
ਤਿੰਨ ਸਾਲ ਹੋ ਗਏ।
ਹਾਂਜੀ।
ਤੇ ਕਿਵੇਂ ਚੱਲ ਰਿਹਾ ਇਹ ਕਿੱਤਾ?
ਵਧੀਆ ਚੱਲ ਰਿਹਾ ਜੀ ਆਪਣਾ।
ਠੀਕ ਹੈ ਜੀ। ਇਹ ਆਪਾਂ ਟ੍ਰੇਨਿੰਗ ਲਈ ਹੈ ਕਿ ਵਿਦਆਊਟ ਟ੍ਰੇਨਿੰਗ ਜਾਂ YouTube ਤੋਂ ਵਗੈਰਾ? ਮੰਨ ਲਓ ਵੀ ਅੱਜ ਕੱਲ ਸੋਸ਼ਲ ਮੀਡੀਆ ਟਾਈਮ ਆ, ਬੰਦਾ ਉਹਦੇ ਵਾ- ਕਾਫੀ ਸਿੱਖ ਸਿੱਖਣ ਵਾਲਾ ਸਿੱਖ ਲੈਂਦਾ।
ਬਿਲਕੁਲ ਜੀ।
ਹਾਂਜੀ, ਤੇ ਇਹਦਾ ਤੁਸੀਂ ਦੱਸੋ ਟ੍ਰੇਨਿੰਗ ਲਈ ਹੈ ਕਿ ਨਹੀਂ ਲਈ ਤੁਸੀਂ?
ਟ੍ਰੇਨਿੰਗ ਭਾਜੀ ਆਪਾਂ ਲਈ ਹੈ, ਆਪਾਂ ਸਰਕਾਰੀ ਟ੍ਰੇਨਿੰਗ ਲਈ ਸੀਗੀ ਫਿਰੋਜ਼ਪੁਰ ਤੋਂ।
ਅ- ਠੀਕ ਹੈ, ਠੀਕ ਹੈ ਜੀ।
ਬਾਕੀ ਕੁਝ YouTube ਤੋਂ ਵੀ ਦੇਖ ਲਈਦਾ।
ਇਹ ਕਿੰਨੇ ਦਿਨ ਦੀ ਟ੍ਰੇਨਿੰਗ ਲਈ ਤੁਸੀਂ?
ਮੈਂ ਟ੍ਰੇਨਿੰਗ ਭਾਜੀ ਚਾਰ ਦਿਨ ਸੀਗੀ ਟ੍ਰੇਨਿੰਗ ਉੱਥੇ।
ਚਾਰ ਦਿਨ ਦੀ ਟ੍ਰੇਨਿੰਗ ਲਈ ਹੈ।
ਹਾਂਜੀ।
ਤੇ ਐ ਵਧੀਆ ਸਿਖਾਉਂਦੇ ਮੰਨ ਲਓ ਵੀ?
ਹਾਂਜੀ, ਬਿਲਕੁਲ ਜੀ।
ਠੀਕ ਹੈ। ਇਹ ਟ੍ਰੇਨਿੰਗ ਦੇ ਉੱਤੇ ਤੁਸੀਂ ਮੈਨੂੰ ਇਹ ਦੱਸੋ ਵੀ ਕੀ ਕੁਛ ਆਪਣੇ ਬ- ਇਹਨਾਂ ਦੀਆਂ ਬਿਮਾਰੀਆਂ ਦੱਸੋ ਤੇ ਇਹਨਾਂ ਦਾ ਖਾਣ ਪੀਣ ਕੀ ਫੀਡ ਲੈਂਦੇ ਆ, ਜਾਂ ਆਪਾਂ ਮੰਨ ਲਓ ਵੀ ਪੱਠੇ ਵਗੈਰਾ ਜੋ ਆਪਣੇ ਘਰ ਦੇ ਹੁੰਦੇ ਆ, ਉਹ ਕੀ ਸਾਰਾ ਕੁਝ ਦੱਸ ਦਿਓ, ਉਹ ਸਾਨੂੰ ਦਰਸ਼ਕਾਂ ਨੂੰ ਜ਼ਰੂਰ ਦੱਸਿਓ ਜੀ।
ਹਾਂਜੀ ਹਾਂਜੀ। ਟ੍ਰੇਨਿੰਗ ਵਿੱਚ ਡਾਕਟਰ ਹੁੰਦੇ ਆ ਸਰਕਾਰੀ, ਉਹ ਤਾਂ ਇਹੀ ਕਹਿੰਦੇ ਆ ਵੀ ਮੇਨ ਖਰਚਾ ਇਹਨਾਂ ਦਾ ਹੁੰਦਾ ਫੀਡ ਉੱਪਰ, ਫੀਡ ਦੀ ਕਟੌਤੀ ਕਿਵੇਂ ਘਟਾਉਣੀ ਹੈ।
ਅੱਛਾ ਜੀ।
ਉਹ ਕਹਿੰਦੇ ਵੀ ਹੋਟਲ ਵੇਸਟ ਜਿਹੜੀ ਹੈ ਪੱਚੀ ਪਰਸੈਂਟ ਪਾ ਲਓ, ਬਾਕੀ ਸੱਤਰ ਪਰਸੈਂਟ ਤੁਸੀਂ ਫੀਡ ਰੱਖੋ, ਪੰਜ ਦਸ ਪਰਸੈਂਟ ਪੱਠੇ ਵੀ ਪਾ ਸਕਦੇ ਹੋ, ਹਰਾ ਚਾਰਾ ਪਾ ਲਓ ਕੋਈ ਵੀ।
ਠੀਕ ਹੈ। ਅੱਛਾ ਜੀ। ਠੀਕ ਹੈ ਜੀ। ਅੱਛਾ, ਠੀਕ ਹੈ, ਠੀਕ। ਤੇ ਇਹਨਾਂ ਨੂੰ ਬਿਮਾਰੀਆਂ ਮੰਨ ਲਓ ਨਾਰਮਲ ਹੈ ਕਿ ਜ਼ਿਆਦੀਆਂ ਵਾ, ਕਿ ਡਾਕਟਰ ਸੱਦਣਾ ਪੈਂਦਾ ਵੀ ਆਪਣੀ ਕਮਾਈ ਮੰਨ ਲਓ ਵੀ ਡਾਕਟਰ ਨਾਲ ਲੈ ਜਾਏ, ਕਿ ਆਪਾਂ ਹੀ ਇਹਨਾਂ ਦਾ ਟ੍ਰੀਟਮੈਂਟ, ਟੀਕਾ ਵਗੈਰਾ ਜੋ ਵੀ ਦੇ ਲਾ ਸਕਦੇ ਹਾਂ?
ਜਿੰਨੇ ਵੀ ਫਾਰਮ ਸ਼ੁਰੂ ਕਰਨਾ ਹੈ, ਟ੍ਰੀਟਮੈਂਟ ਤਾਂ ਆਪ ਨੂੰ ਆਉਣਾ ਚਾਹੀਦਾ ਜੀ।
ਮੰਨ ਲਓ ਵੀ ਇਹਨਾਂ ਦੇ ਡਾਕਟਰ ਆਪਾਂ ਨੂੰ ਖੁਦ ਬਣਨਾ ਪਊਗਾ।
ਆਪਾਂ ਨੂੰ ਖੁਦ ਬਣਨਾ ਪਏਗਾ ਜੀ।
ਡਾਕਟਰ ਜੇ ਬਾਹਰੋਂ ਸੱਦ ਲਿਆ, ਉਹ ਆਪਣੀ ਕਮਾਈ ਲੈ ਗਿਆ, ਵੀ ਫੇਲ ਹੋ ਗਿਆ ਧੰਦਾ।
ਬਿਲਕੁਲ, ਸਾਰੀ ਲੈ ਜਾਏਗਾ ਫਿਰ ਤਾਂ। ਬਿਲਕੁਲ ਜੀ, ਬਿਲਕੁਲ।
ਠੀਕ ਹੈ, ਠੀਕ ਹੈ। ਤੇ ਇਹਦੇ ਉੱਤੇ ਮੰਨ ਲਓ ਕੋਈ ਸਬਸਿਡੀ ਵਗੈਰਾ ਪੰਜਾਬ ਦੀ ਕੀ ਹੈ ਤੇ ਹਰਿਆਣੇ ਦੀ ਕੀ ਹੈ, ਤੁਹਾਨੂੰ ਮੰਨ ਲਓ ਪਤਾ, ਉਹ ਸਾਨੂੰ ਜ਼ਰੂਰ ਦੱਸਿਓ ਜੀ।
ਹਾਂਜੀ, ਮੈਂ ਪੰਜਾਬ ਤੋਂ ਹੀ ਟ੍ਰੇਨਿੰਗ ਲਈ ਸੀਗੀ, ਸਰਕਾਰੀ ਟ੍ਰੇਨਿੰਗ ਲਈ ਸੀਗੀ।
ਠੀਕ ਹੈ ਜੀ।
ਤੇ ਮੈਨੂੰ ਇਹ ਸੀ ਮੈਂ ਉੱਥੋਂ ਲੋਨ ਲਵਾਂਗਾ, ਪਰ ਆਪਾਂ ਨੂੰ ਉੱਥੋਂ ਮਿਲਿਆ ਨਹੀਂ, ਕਿਉਂਕਿ ਉੱਥੇ ਲੋਨ ਵੱਡਾ ਮਿਲਦਾ, ਦਸ ਪੰਦਰਾਂ ਲੱਖ ਤੱਕ ਦਾ ਮਿਲ ਜਾਂਦਾ ਹੈ।
ਠੀਕ ਹੈ ਜੀ। ਉੱਥੇ ਜ਼ਿਆਦਾ ਆਪਣੇ ਨਾਲੋਂ?
ਹਾਂਜੀ, ਆਪਣੇ ਨਾਲ ਆਪਣੇ ਲੱਖ ਰੁਪਏ ਦਾ ਹੈ।
ਉਹ
ਆਪਣੇ ਦਸ ਦਾ ਯੂਨਿਟ ਹੋਏਗਾ, ਲੱਖ ਰੁਪਏ ਮਿਲੇਗਾ ਲੋਨ।
ਠੀਕ ਹੈ, ਠੀਕ ਹੈ। ਵੀ ਮੰਨ ਲਓ ਤੁਹਾਡੇ ਕਹਿਣ ਦਾ ਮਤਲਬ ਵੀ ਨੌ ਸੂਰੀਆਂ ਤੇ ਇੱਕ ਸੂਰ ਰੱਖਾਂਗੇ ਫੇਰ ਕਿਤੇ ਲੱਖ ਰੁਪਇਆ ਮਿਲਦਾ, ਤੇ ਜੇ ਇਹੀ ਪੰਜਾਬ 'ਚ ਆਪਾਂ ਨੂੰ ਮਿਲੇ ਤਾਂ ਫੇਰ ਮਿਲੂਗਾ ਆਪਾਂ ਨੂੰ ਦਸ ਲੱਖ ਤੱਕ।
ਇੱਕ ਸੂਰ, ਹਾਂਜੀ, ਲੱਖ ਰੁਪਏ ਮਿਲੂਗਾ ਜੀ, ਦਸ ਲੱਖ ਤੱਕ ਦਾ ਮਿਲ ਜਾਊਗਾ। ਹਾਂਜੀ,
ਫਿਰ ਤਾਂ ਪੂਰੀ ਮੰਨ ਲਓ ਪੰਜਾਬ ਵਾਲੀ ਗਵਰਨਮੈਂਟ ਸਬਸਿਡੀ ਜ਼ਿਆਦਾ ਦੇ ਰਹੀ ਹੈ ਆਪਣੇ ਨਾਲ।
ਬਿਲਕੁਲ ਜੀ। ਹਾਂਜੀ, ਉੱਥੇ ਸ਼ਾਇਦ ਫਾਰਮ ਵੀ ਜ਼ਿਆਦਾ ਹੈ, ਉਹ ਸਪੋਰਟ ਵੀ ਜ਼ਿਆਦਾ ਕਰ ਰਹੀ ਹੈ ਗਵਰਨਮੈਂਟ।
ਠੀਕ ਹੈ। ਇੱਕ ਸੰਨੀ ਜੀ ਗੱਲ ਮੈਨੂੰ ਐ ਦੱਸਿਓ ਵੀ ਇਹ ਤੁਸੀਂ ਸੂਰ ਵਾਲਾ ਧੰਦਾ ਮੰਨ ਲਓ ਵੀ ਇਹ ਕਿਉਂ ਚੁਣਿਆ? ਬੱਕਰੀ ਪਾਲਣ, ਮੁਰਗੀ ਪਾਲਣ ਜਾਂ ਡੈਰੀ ਫਾਰਮਿੰਗ, ਬਹੁਤ ਹੋਰ ਹੈਗੇ, ਮੱਛਲੀ ਫਾਰਮ ਹੈਗਾ, ਇਹ ਤੁਸੀਂ ਧੰਦਾ ਕਿਉਂ ਚੁਣਿਆ ਜੀ?
ਤੇ ਭਾਜੀ ਇੱਕ ਤਾਂ ਵਾਧਾ ਇਹਨਾਂ ਦਾ ਬਹੁਤ ਜ਼ਿਆਦਾ ਹੈ, ਦੂਸਰਾ ਇਹ ਮਤਲਬ weight ਬਹੁਤ ਜਲਦੀ ਗੇਨ ਕਰਦੇ ਆ, ਸੱਤ ਅੱਠ ਮਹੀਨੇ ਚ ਕੁਆਂਟਲ ਤੱਕ ਦੇ ਪਹੁੰਚ ਜਾਂਦੇ ਆ ਜੀ।
ਠੀਕ ਹੈ ਜੀ। ਠੀਕ ਠੀਕ ਹੈ, ਠੀਕ ਹੈ।
ਸਹੀ ਮੈਨੇਜਮੈਂਟ ਹੋਏ ਕੋਈ ਸੱਤ ਚ ਪਹੁੰਚ ਜਾਂਦਾ ਹੈ, ਕੋਈ ਛੇ ਚ ਵੀ ਕਰ ਲੈਂਦੇ ਆ, ਆਪਣੇ ਕੁਛ ਹੈਗੇ ਫਾਰਮਰ।
ਅੱਛਾ ਜੀ, ਠੀਕ ਹੈ। ਤੇ ਇੱਕ ਮੈਨੂੰ ਐ ਦੱਸਿਓ ਜੀ, ਜਿਹੜਾ ਆਪਣੇ ਮੰਨ ਲਓ ਵੀ ਇੱਕ ਸੂਰੀ ਕਿੰਨੇ ਬੱਚਿਆਂ ਨੂੰ ਜਨਮ ਦਿੰਦੀ ਹੈ ਜੀ?
ਬੱਚਿਆਂ ਨੂੰ ਜਨਮ ਭਾਜੀ ਦਸ ਪੰਦਰਾਂ ਤੱਕ ਵੀ ਪਹੁੰਚ ਜਾਂਦੀ ਹੈ, ਘੱਟ ਤੋਂ ਘੱਟ ਚਾਰ ਪੰਜ ਵੀ ਰਹਿ ਜਾਂਦੇ ਕਈ ਵਾਰੀ।
ਅੱਛਾ ਜੀ। ਚਾਰ ਪੰਜ ਵੀ, ਚਾਰ ਪੰਜ ਦਾ ਕਾਰਨ ਕੀ ਰਹਿੰਦਾ ਫਿਰ?
ਹਾਂਜੀ, ਕਾਰਨ ਕ੍ਰੋਸ ਨਹੀਂ ਸਹੀ ਹੁੰਦੇ, ਕਈ ਵਾਰੀ ਜ਼ਿਆਦਾ ਹੁੰਦੇ ਆ ਸੂਰੀਆਂ, ਉਹਦਾ ਦਿੱਕਤ ਪੈ ਜਾਂਦੀ ਹੈ ਜੀ।
ਹਾਂ, ਠੀਕ ਹੈ, ਠੀਕ ਹੈ, ਠੀਕ ਠੀਕ ਹੈ ਜੀ।
ਹਾਂਜੀ
ਤੇ ਜਿਹੜੀ ਮੰਨ ਲਓ ਵੀ ਇੱਕ ਮੈਂ ਵੇਖਿਆ ਜਦੋਂ ਮੈਂ ਆਉਂਦੇ ਸੀ ਤੁਹਾਡੀ ਰੇਹੜੀ ਬਾਹਰ ਖੜੀ ਹੈ, ਜਿਹੜਾ ਪੈਲਸਾਂ ਦੇ ਵਿੱਚ ਵੇਸਟੇਜ ਪਿਆ ਹੁੰਦਾ, ਮੰਨ ਲਓ ਫਲ ਫਰੂਟ ਦਾ ਡੰਗਾ, ਉਹ ਤੁਹਾਡੀ ਰੇਹੜੀ ਤੇ ਲੱਦਿਆ ਪਿਆ, ਉਹ ਤੁਸੀਂ ਕਿਵੇਂ ਮੰਨ ਲਓ ਵੀ ਉਹਨਾਂ ਨੂੰ ਗਲਾ ਗਲੂ ਕੇ ਪਾਉਂਦੇ ਕਿ ਇਦਾਂ ਸਿੱਧਾ ਹੀ?
ਹਾਂਜੀ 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 ਹਾਂਜੀ। ਨਹੀਂ, ਆਪਾਂ ਸਿੱਧਾ ਹੀ ਸਿੱਟ ਦਈਦਾ।
ਠੀਕ ਹੈ,
ਹਾਂਜੀ, ਉਹ ਸਿੱਧਾ ਹੀ ਖਾ ਜਾਂਦੇ ਆ।
ਉਹ ਸਿੱਧੇ ਖਾ ਜਾਂਦੇ ਆ।
ਹਾਂਜੀ,
ਤੇ ਇਹਨਾਂ ਨੂੰ ਆਪਣੇ ਠੰਡ ਠੁੰਡ 'ਚ ਕੋਈ ਪੱਲੜ ਪੁੱਲੜ ਲਾਉਣਾ ਪੈਂਦਾ ਹੈ ਜਾਂ ਮਾੜਾ ਸ਼ੈੱਡ ਵੱਲ ਨਿਗਾਹ ਮਰਾ ਦਿਓ ਜੀ ਇੱਧਰ ਨੂੰ, ਉਹ ਸਾਨੂੰ ਤੁਸੀਂ ਦੱਸਿਓ ਵੀ ਇਹਨੂੰ ਸਿਆਲ ਦੇ ਵਿੱਚ ਕੀ ਮੈਨੇਜਮੈਂਟ ਕਰਨੀ ਪੈਂਦੀ, ਸਰਦੀਆਂ 'ਚ ਇਹਦੀ
ਮੈਨੇਜਮੈਂਟ ਭਾਜੀ ਪੱਲੜ ਲਾਉਣਾ ਚਾਹੀਦਾ ਹੈ ਜਦੋਂ।
ਲਾਉਣਾ ਚਾਹੀਦਾ?
ਹਾਂਜੀ, ਬਿਲਕੁਲ ਲਾਉਣਾ ਚਾਹੀਦਾ ਹੈ, ਕਿਉਂਕਿ ਠੰਡ ਜਦੋਂ ਜ਼ਿਆਦਾ ਹੁੰਦੀ ਹੈ ਉਦੋਂ ਇਹਨੂੰ ਵੀ ਲੱਗਦੀ ਹੈ, ਪਰ ਫਿਰ ਵੀ ਬਾਕੀ ਜਾਨਵਰ ਨਾਲੋਂ ਬਹੁਤ ਘੱਟ ਲੱਗਦੀ ਹੈ, ਇਹਦੀ ਚਮੜੀ ਮੋਟੀ ਹੁੰਦੀ ਹੈ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਇੱਕ ਇਹਨਾਂ ਨੂੰ ਮੰਨ ਲਓ ਵੀ ਜਿਹੜੇ ਆਪਣੇ ਆ ਸਫਾਈ ਹੈ ਇਹਦੀ, ਇਹ ਦਿਨ ਦੇ ਵਿੱਚ ਕਿੰਨੀ ਵਾਰੀ ਕਰਨੀ ਚਾਹੀਦੀ ਹੈ?
ਹਾਂਜੀ, ਦਿਨ 'ਚ ਇੱਕ ਵਾਰੀ ਜ਼ਰੂਰੀ ਕਰਨੀ ਚਾਹੀਦੀ ਹੈ ਭਾਜੀ।
ਦਿਨ 'ਚ ਇੱਕ ਵਾਰੀ ਜ਼ਰੂਰ ਕਰਨੀ ਚਾਹੀਦੀ ਹੈ।
ਹਾਂਜੀ
ਲੋ ਜੀ, ਇੱਕ ਆਪਣੇ ਸੰਨੀ ਜੀ ਹੁਣੇ ਬਾਈ ਨਾ ਸ਼ੈੱਡ ਨਵਾਂ ਪਾ ਰਹੇ ਆ। ਆਹ ਪੁਰਾਣੇ ਸ਼ੈੱਡ ਵਾਲ ਮਾੜਾ ਨਿਗਾਹ ਮਾਰਾ ਕੇ ਵਿਖਾ ਦਿਓ। ਇੱਧਰ ਹੈਗਾ ਜੀ ਪੁਰਾਣਾ ਸ਼ੈੱਡ, ਤੇ ਹੁਣ ਬਾਈ ਹੁਣੇ ਨਵਾਂ ਸ਼ੈੱਡ ਬਣਾ ਰਹੇ ਸੀਗੇ। ਤੇ ਚਲੋ ਆਪਦੇ ਇਹਨਾਂ ਨੇ ਕੀਮਤੀ ਟਾਈਮ 'ਚੋਂ ਟਾਈਮ ਕੱਢ ਕੇ ਸਾਨੂੰ ਦਿੱਤਾ, ਤੇ ਮਿਸਤਰੀ ਹਜੇ ਵੀ ਲੱਗੇ ਹੋਏ ਸੀਗੇ। ਤੇ ਹੁਣ ਇਹ ਕਾਨੇ ਵਾਲਾ ਸਿਰਕੀ ਵਾਲਾ ਪਾ ਰਹੇ ਆ ਸ਼ੈੱਡ, ਤੇ ਇਹਦੇ ਨਾਲ ਇਹ ਹੋ ਜਾਂਦਾ ਵੀ ਗਰਮੀਆਂ 'ਚ ਠੰਡਾ ਰਹੂਗਾ ਤੇ ਸਿਆਲਾਂ 'ਚ ਗਰਮ ਰਹੂਗਾ। ਤੇ ਇੱਕ ਮੰਨ ਲਓ ਵੀ ਆਪਾਂ ਇਹ ਖੇਤ ਖੁੱਲੇ 'ਚ ਪਾ ਰੱਖਿਆ, ਤੇ ਕੁੱਤਿਆਂ ਵਗੈਰਾ ਦਾ ਡਰ ਇਹਨਾਂ ਨੂੰ?
ਹਾਂਜੀ, ਕੁੱਤਿਆਂ ਦਾ ਡਰ ਤਾਂ ਹੁੰਦਾ, ਪਰ ਕਵਰ ਰੱਖਣਾ ਚਾਹੀਦਾ ਹੈ।
ਕਵਰ।
ਕੁੱਤਿਆਂ ਨੂੰ ਵੱਡਿਆਂ ਦਾ ਕੋਈ ਡਰ ਨਹੀਂ, ਵੱਡੇ ਜਾਨਵਰ ਹੈਗੇ ਹੈ।
ਹਾਂਜੀ ਹਾਂਜੀ,
ਜਦੋਂ ਡਿਲੀਵਰੀ ਹੁੰਦੀ ਹੈ, ਛੋਟੇ ਬੱਚੇ ਹੁੰਦੇ ਹੈ, ਉਦੋਂ ਦਾ ਦਿੱਕਤ ਹੋ ਸਕਦੀ ਹੈ।
ਛੋਟੇ ਬੱਚੇ ਹੁੰਦੇ ਉਦੋਂ ਦਿੱਕਤ ਹੋ ਸਕਦੀ ਹੈ।
ਹਾਂਜੀ,
ਤੇ ਇੱਕ ਆਪਣੇ ਸੰਨੀ ਜੀ ਐ ਦੱਸਿਓ ਵੀ ਜਿਹੜਾ ਆਪਣੇ ਇਹਦਾ ਜ਼ਿਆਦਾ ਕਟਿੰਗ 'ਚ ਜਾਂਦਾ ਹੈ ਕਿ ਇਹ ਬਰੀਡਿੰਗ ਦੇ ਤੌਰ ਤੇ ਜ਼ਿਆਦਾ ਵਿਕਦਾ ਹੈ?
ਉਹ ਤਾਂ ਫਾਰਮਰ ਟੂ ਫਾਰਮਰ ਵੈਰੀ ਕਰਦਾ ਹੈ ਚੀਜ਼ ਇਹ।
ਠੀਕ ਹੈ ਜੀ,
ਹਾਂਜੀ, ਮਤਲਬ ਬਰੀਡਿੰਗ ਵਿੱਚ ਵੀ ਚੱਲ ਜਾਂਦਾ ਹੈ, ਕਟਿੰਗ ਵਿੱਚ ਵੀ ਚੱਲ ਜਾਂਦਾ ਹੈ।
ਕਟਿੰਗ 'ਚ ਵੀ।
ਉਹ ਕਿਸਾਨ ਨੇ ਆਪਣੇ ਹਿਸਾਬ ਨਾਲ ਸਿਸਟਮ ਸੈੱਟ ਕਰਿਆ ਹੁੰਦਾ। ਕੁਝ ਕਟਿੰਗ ਵਿੱਚ ਕੱਢ ਦਿੰਦੇ ਆ, ਕੁਝ ਬਰੀਡਿੰਗ ਵਿੱਚ ਲੈ ਜਾਂਦੇ ਆ ਲੋਕ।
ਠੀਕ ਹੈ, ਠੀਕ ਠੀਕ ਹੈ। ਇੱਕ ਤੁਸੀਂ ਮੈਨੂੰ ਐ ਵੀ ਗੱਲ ਦੱਸਿਓ ਵੀ ਜਿਹੜੀ ਆਪਾਂ ਇੱਥੇ ਖੇਤੀ ਕਰ ਰਹੇ ਆ, ਉਹ ਆਪਣੇ ਕੋਲ ਕਿੰਨਾ ਏਰੀਆ ਤੁਹਾਡੇ ਕੋਲ?
ਹਾਂਜੀ, ਆਪਣੇ ਕੋਲ ਲਗਭਗ ਦੋ ਦੇ ਕਰੀਬ ਹੈਗਾ ਜੀ, ਦੋ ਕਿੱਲੇ ਦੇ ਕਰੀਬ।
ਲੋ ਜੀ, ਸੰਨੀ ਵੀਰ ਕੋਲ ਦੋ ਕਿੱਲੇ ਪੈਲੀ ਹੈ ਆਪਦੀ ਤੇ ਨਾਲ ਇਹਨਾਂ ਨੇ ਪਿੱਗ ਫਾਰਮਿੰਗ ਕੀਤੀ ਹੈ। ਇਹ ਮੰਨ ਲਓ ਵੀ ਮੁਨਾਫੇ ਵਾਲਾ ਸੌਦਾ ਖੇਤੀ ਦੇ ਨਾਲ ਨਾਲ ਵੀ ਮੰਨ ਲਓ ਤੁਸੀਂ ਆ ਚਾਲੀ ਨਗ ਆਪਣੇ ਕੋਲ ਟੋਟਲ ਵੀ ਪੂਰਾ ਸਹਾਇਕ ਧੰਦਾ ਹੈਗਾ।
ਹਾਂਜੀ, ਬਿਲਕੁਲ ਭਾਜੀ।
ਠੀਕ ਹੈ, ਠੀਕ ਹੈ, ਚਲੋ ਚੰਗੀ ਗੱਲ ਹੈ ਜੀ।
ਹਾਂਜੀ।
ਤੇ ਆ ਜਾਓ ਮਾੜਾ ਜਿਹਾ ਇਹਨਾਂ ਦੇ ਮੰਨ ਲਓ ਵੀ ਇੱਧਰ ਪੂਰਾ ਨਿਗਾਹ ਮਰਾ ਦਈਏ ਵੀ ਜਿਹੜੀ ਜਿਹੜੀ ਬੱਚੇ ਛੋਟੇ ਵੀ ਹੈਗੇ ਆ ਤੇ ਵੱਡੇ ਵੀ ਹੈਗੇ ਆ। ਮਾਰਦੀ ਵੀ ਹੈਗੇ?
ਨਹੀਂ ਨਹੀਂ ਨਹੀਂ, ਮਰਦੀ ਨਹੀਂ, ਟੈਨਸ਼ਨ ਨਾ, ਵੈਸੇ ਡਰਦੀ ਹੈ ਨਾ ਬੱਚੇ।
ਅੱਛਾ, ਲਓ ਜੀ, ਆ ਆ ਦੇਖੋ, ਆ ਕਿੰਨੇ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹ ਦੂਜਾ ਦਿਨ ਹੈ ਜੀ,
ਅੱਛਾ,
ਰਾਤ ਸੂਈ ਸੀ, ਕੱਲ ਕੱਲ ਆਏ ਸੀਗੇ ਤੁਸੀਂ ਨਾ।
ਠੀਕ ਹੈ ਜੀ।
ਹਾਂ,
ਹਾਂ, ਇਹ ਕਿੰਨੇ ਬੱਚੇ ਨੇ ਦਿੱਤੇ?
ਇਹਦੇ ਨੌ ਬੱਚੇ ਹੈ ਜੀ।
ਨੌ ਬੱਚੇ ਆ ਜੀ।
ਹਾਂਜੀ
ਇਹ ਮੰਨ ਲਓ ਵੀ ਸਾਰਾ ਦਿਨ ਹੀ ਚੁੰਗਦੇ ਰਹਿੰਦੇ ਹੈਗੇ?
ਹਾਂਜੀ, ਕਿਉਂਕਿ ਇਹ ਮੱਝ ਵਾਲਾ ਇਹਦਾ ਹਿਸਾਬ ਨਹੀਂ ਹੁੰਦਾ, ਘੰਟੇ ਘੰਟੇ ਬਾਅਦ ਇਹਦੇ ਦੁੱਧ ਬਣਦਾ ਰਹਿੰਦਾ, ਉਸ ਤਰ੍ਹਾਂ ਉਹ ਪੀਂਦੇ ਰਹਿੰਦੇ ਆ ਜੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਤੇ ਜਿਹੜਾ ਆਹ ਸ਼ਿਕੰਜਾ ਜਿਹਾ ਲੱਗਿਆ ਵਾ
ਹਾਂਜੀ, ਇਹ ਡਿਲੀਵਰੀ ਵਾਸਤੇ ਹੈ ਜੀ, ਵੈਸੇ ਇਹ ਦੱਬ ਦਿੰਦੀ ਹੈ ਬੱਚਿਆਂ ਨੂੰ।
ਉਹ, ਅੱਛਾ, ਇਹਨੂੰ ਪਤਾ ਨਹੀਂ ਲੱਗਦਾ।
ਹਾਂਜੀ, ਪਰ ਜ਼ਿਆਦਾ ਬੱਚੇ ਹੋਣ ਕਰਕੇ ਕੇਅਰ ਨਹੀਂ ਕਰ ਸਕਦੀ ਸਾਰਿਆਂ ਦੀ, ਤੇ ਕਈ ਵਾਰ ਦੱਬੇ ਜਾਂਦੇ ਆ, ਤਾਂ ਕਰਕੇ ਰੱਖਿਆ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਲੋ ਜੀ, ਆਹ ਡਿਲੀਵਰੀ ਵਾਸਤੇ ਬਾਈ ਉਹਨਾਂ ਨੇ ਆਪਦਾ ਪੂਰਾ ਪ੍ਰਬੰਧ ਕੀਤਾ। ਇਹ ਚੀਜ਼ਾਂ ਯਾਨੀ ਕਿ ਜਦੋਂ ਟ੍ਰੇਨਿੰਗ ਲੈਂਦੇ ਨਾ ਉਦੋਂ ਹੀ ਸਿਖਾਈਆਂ ਜਾਂਦੀਆਂ, ਨਹੀਂ ਤੇ ਇਹਦੇ ਥੱਲੇ ਬੱਚੇ ਆਣ ਕੇ ਸਾਰੇ ਮਰ ਸਕਦੇ ਆ, ਕਿਉਂਕਿ ਇਹ ਧੋਣ ਇਹਦੀ ਮੁੜਦੀ ਨੀ ਗੀ ਤੇ ਇਦਾਂ ਇਹ ਮੰਨ ਲਓ ਵੀ ਵਧੀਆ ਪ੍ਰਜਨਨ ਕਿਰਿਆ ਕਰ ਜਾਂਦੀ ਆ ਆਪਦੀ।
ਹਾਂਜੀ, ਸਿਖਾ ਦਿੰਦੇ ਆ ਦੱਬ, ਬਿਲਕੁਲ। ਹਾਂਜੀ, ਠੀਕ ਹੈ ਜੀ।
ਤੇ ਇਹ ਮੰਨ ਲਓ ਵੀ ਆਪਣੇ ਸੰਨੀ ਜੀ ਦੱਸਿਓ ਵੀ ਹੋਰ ਇਹਨਾਂ ਨੂੰ ਕੀ ਬਿਮਾਰੀਆਂ ਬਮੂਰੀਆਂ ਕੀ ਲਗਭਗ ਜ਼ਿਆਦਾ ਆਉਂਦੀਆਂ?
ਬਿਮਾਰੀ ਮੇਨ ਬਿਮਾਰੀ ਭਾਜੀ ਇਹਨਾਂ ਵਿੱਚ ਸਵਾਈਨ ਫੀਵਰ ਦੀ ਹੁੰਦੀ ਹੈ।
ਸਵਾਈਨ ਫੀਵਰ ਉਹ ਕਿਹੜੇ ਮੌਸਮ ਦੇ ਉੱਤੇ ਆਉਂਦੀ ਆ?
ਹਾਂਜੀ, ਮੌਸਮ ਕੋਈ ਵੀ ਆ ਸਕਦੀ ਹੈ ਜੀ, ਜਦੋਂ ਉਹਨੇ ਬ੍ਰੇਕ ਆਊਟ ਕਰਤਾ ਸਾਰੇ ਪਾਸੇ ਉਹ ਆਉਂਦੀ ਹੈ ਜੀ। ਉਹਦੀ ਰੋਕਥਾਮ ਵਾਸਤੇ ਛੇ ਮਹੀਨੇ ਬਾਅਦ ਆਪਣੇ ਸਰਕਾਰੀ ਹਸਪਤਾਲ ਵਿੱਚੋਂ ਦੇ ਦਿੰਦੇ ਆ, ਵੈਕਸੀਨ ਦੇ ਦਿੰਦੇ ਆ।
ਠੀਕ ਹੈ, ਠੀਕ। ਅੱਛਾ, ਉਹ ਵੈਕਸੀਨ ਫ੍ਰੀ ਮਿਲਦੀ ਆ ਆਪਾਂ ਨੂੰ, ਤੇ ਲਾ ਕੇ ਵੀ ਹੋ ਜਾਂਦੇ ਕਿ ਆਪਾਂ ਨੂੰ ਖੁਦ ਲਾਉਣੀ ਪੈਂਦੀ?
ਹਾਂਜੀ, ਫਿਰ ਹੀ ਮਿਲਦੀ ਹੈ ਜੀ। ਨਾ ਲਾ ਕੇ ਆਪਾਂ ਨੂੰ ਲਾਣੀ ਚਾਹੀਦੀ, ਆਪਾਂ ਨੂੰ ਪੈਂਦੀ ਹੈ।
ਲਾਉਣੀ ਆਪਾਂ ਨੂੰ ਪੈਂਦੀ ਹੈ। ਤੇ ਉਹ ਜਿਹੜੀ ਵੈਕਸੀਨ ਤੁਸੀਂ ਕਰਦੇ ਹੋ ਸਾਲ 'ਚ ਇੱਕ ਵਾਰੀ ਹੁੰਦੀ ਕਿ ਦੋ ਵਾਰੀ ਹੁੰਦੀ ਹੈ?
ਸਾਲ ਚ ਦੋ ਵਾਰੀ।
ਸਾਲ 'ਚ ਦੋ ਵਾਰੀ। ਮੰਨ ਲਓ ਵੀ ਜਦੋਂ ਸਰਦੀ ਸ਼ੁਰੂ ਹੁੰਦੀ ਹੈ ਤੇ ਜਾਂ ਗਰਮੀ ਆਉਂਦੀ ਹੈ, ਇਦਾਂ ਹੀ ਮੰਨ ਲਈਏ।
ਹਾਂਜੀ, ਛੇ ਮਹੀਨੇ ਬਾਅਦ ਮਿਲ ਜਾਂਦੀ। ਹਾਂਜੀ, ਐਵੇਂ ਮੰਨ ਲਓ ਜੀ। ਹਾਂ ਹਾਂਜੀ,
ਤੇ ਕੋਈ ਡੀਵਰਮਿੰਗ ਵਗੈਰਾ ਕੋਈ ਕਰਨੀ ਪੈਂਦੀ?
ਡੀਵੋਰਮਿੰਗ ਹਾਂਜੀ ਦੋ ਮਹੀਨੇ ਬਾਅਦ ਆਪਾਂ ਕਰ ਦਈਦਾ।
ਠੀਕ ਹੈ। ਅੱਛਾ, ਦੋ ਮਹੀਨਿਆਂ ਬਾਅਦ ਡੀਵਰਮਿੰਗ ਕਰਨੀ ਪੈਂਦੀ ਹੈ।
ਹਾਂ, ਦੋ ਜਾਂ ਤਿੰਨ ਮਹੀਨੇ ਬਾਅਦ ਕਰ ਲਓ, ਆਪਾਂ ਤਿੰਨ ਦੋ ਮਹੀਨੇ ਬਾਅਦ ਕਰ ਦਈਦਾ ਲਗਭਗ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਇੱਕ ਇਹਨਾਂ ਨੂੰ ਮੰਨ ਲਓ ਵੀ ਜਿਹੜੀ ਲੀਵਰ ਦੇ ਜਿਵੇਂ ਬਰੋਟੋਨ, ਵਿਮਰਾਲ ਵਗੈਰਾ, ਉਹ ਵੀ ਡੇਲੀ ਵਗੈਰਾ
ਹਾਂਜੀ ਹਾਂਜੀ, ਉਹ ਡੇਲੀ ਦਾ ਨਹੀਂ, ਉਹ ਵੀ ਮਤਲਬ ਜਦੋਂ ਡੀਵੋਰਮਿੰਗ ਕਰੀਦਾ ਉਸ ਤੋਂ ਬਾਅਦ ਦੋ ਤਿੰਨ ਦਿਨ ਚੱਲਦੀ ਹੈ ਜੀ ਉਹ।
ਵੀ, ਯਾਨੀ ਕਿ ਕੀੜੇ ਵਾਲੀ ਦਵਾਈ ਨਾਲ ਇੱਕ ਵਾਰੀ ਲੀਵਰ ਤੇ ਇਫੈਕਟ ਪਾਉਂਦੀ ਹੈ, ਤੇ ਜਿਹਦੇ ਨਾਲ ਉਹਦੇ ਨਾਲ ਬਰੋਟੋਨ ਨਾਲ ਲੀਵਰ ਵਾਲ ਟੋਨਿਕ ਨਾਲ ਵੀ ਸੈੱਟ ਰਹਿੰਦਾ ਜੀ।
ਹਾਂਜੀ ਹਾਂਜੀ, ਲੀਵਰ ਸੈੱਟ ਹੋ ਜਾਂਦਾ। ਹਾਂਜੀ,
ਬਿਲਕੁਲ ਸਹੀ ਗੱਲ ਹੈ ਜੀ। ਤੇ ਇਹ ਜੋ ਜਿਹੜਾ ਤੁਹਾਡਾ ਮੰਨ ਲਓ ਵੀ ਆਪਣੇ ਕਟਿੰਗ ਵਾਲਾ ਮਾਲ, ਇਹ ਤੁਹਾਡਾ ਵਾਰਤਾਲਾਪ ਮੰਨ ਲਓ ਵੀ ਗਰੁੱਪ ਗਰੁੱਪ ਬਣਿਆ WhatsApp ਤੇ ਵੀ?
ਅਗਰ ਤੁਸੀਂ ਸੇਲ ਜਾਂ ਪਰਚੇਜ ਕਰਨਾ ਵਾ?
ਹਾਂਜੀ ਹਾਂਜੀ, WhatsApp ਤੇ ਗਰੁੱਪ ਹੈ ਜੀ ਆਪਣੇ, ਹਰਿਆਣੇ ਦਾ ਵੀ ਹੈ, ਯੂਪੀ ਦਾ ਵੀ ਹੈ, ਪੰਜਾਬ ਦਾ ਵੀ ਹੈ, ਅਲੱਗ-ਅਲੱਗ।
ਠੀਕ ਠੀਕ ਹੈ, ਠੀਕ ਹੈ ਜੀ।
ਵੀਡੀਓ ਬਣਾ ਕੇ ਆਪਾਂ ਭੇਜ ਦਈਦਾ ਤਿੰਨਾਂ ਗਰੁੱਪਾਂ 'ਚ, ਜਿਹਨੂੰ ਪਸੰਦ ਹੁੰਦੇ ਆ ਕੰਟੈਕਟ ਕਰ ਲੈਂਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਇੱਕ ਜਿਹੜਾ ਤੁਹਾਡਾ ਫਾਰਮ, ਮੰਨ ਲਓ ਵੀ ਤੁਸੀਂ ਕਹਿੰਦੇ ਵੀ ਤਿੰਨ ਸਾਲ ਹੋ ਗਏ, ਤੇ ਇਹ ਐਸ ਚ ਤੇ ਨਵੇਂ ਚ ਕੀ ਤਬਦੀਲੀਆਂ ਕਰ ਰਹੇ ਤੁਸੀਂ ਹੁਣ?
ਹਾਂਜੀ। ਇਹਦੇ 'ਚ ਬਹੁਤ ਜ਼ਿਆਦਾ ਤਬਦੀਲੀਆਂ ਜੀ। ਮੇਨ ਤਾਂ ਆਪਾਂ ਹੁਣ ਬਰੀਡਿੰਗ ਵਾਸਤੇ ਚੱਲੀ ਜਾਂਦਾ ਕੰਮ, ਤੇ ਮਾਦਾ ਵਾਸਤੇ ਬਣਾ ਰਹੇ ਆ ਜ਼ਿਆਦਾਤਰ।
ਅੱਛਾ ਜੀ। ਵੀ ਹਾਂਜੀ, ਆਹ ਦਰਸ਼ਕੋ ਜੀ, ਇਧਰਲਾ ਬੰਨਾ ਹੈ ਨਾ ਮਦੀਨਾ ਵਾਸਤੇ ਇਹ ਜ਼ਿਆਦਾ ਰੱਖਿਆ ਵੀ ਜਿੰਨੀਆਂ ਆਪਣੇ ਵੀ ਕੋਈ ਦਿੱਕਤ ਨਾ ਆਵੇ, ਮਦੀਨਾ ਇੱਧਰ ਰਹਿਣ, ਕਿਉਂਕਿ ਸੇ ਇਧਰਲੇ ਬੰਨੇ ਰਹਿਣਗੀਆਂ, ਸੇਫ ਰਹਿਣਗੀਆਂ, ਕਿਉਂਕਿ ਵਿੱਚ ਵੱਡੇ ਛੋਟੇ ਜਾਨਵਰ ਹੁੰਦੇ ਆ, ਕਈ ਵਾਰੀ ਐਵੇਂ ਆਪਸ ਚ ਮਾੜਾ ਢੁੱਡ ਢੁੱਡ ਜਾਂ ਕੁਛ ਵੱਜ ਜਾਵੇ ਤੇ ਬੱਚਿਆਂ ਨੂੰ ਦਿੱਕਤ ਆ ਸਕਦੀ ਹੈ।
ਹਾਂਜੀ। ਆਹ ਜਾਲ ਪਿਆ ਜੀ। ਹਾਂਜੀ। ਛੋਟੇ ਸਾਰੇ ਮਿਕਸ ਹੈ ਜੀ। ਬਿਲਕੁਲ ਜੀ।
ਬਹੁਤ ਵਧੀਆ ਸੈਟਿੰਗ ਹੈ ਤੁਹਾਡੀ। ਤੇ ਇਹਨਾਂ ਨੂੰ ਮੰਨ ਲਓ ਵੀ ਹੋਰ ਇਹਨਾਂ ਨੂੰ ਗਰਮੀਆਂ ਦੇ ਵਿੱਚ ਨਵਾਉਣਾ ਧੋਣਾ ਵੀ ਪੈਂਦਾ ਹੈ ਕਿ ਫੁਹਾਰੇ ਫੂਰੇ ਲੱਗਣੇ?
ਗਰਮੀਆਂ 'ਚ ਹਾਂ, ਇਸ ਵਾਰੀ ਵੀ ਹੈਗੀ ਹੈ ਸਲਾਹ ਆਪਣੀ ਫੋਗਰ ਦੀ।
ਅੱਛਾ ਜੀ।
ਵੈਸੇ ਪਹਿਲਾਂ ਤਾਂ ਆਪਾਂ ਦੋ ਦੋ ਵਾਰੀ ਨਵਾ ਦਿੰਦੇ ਸੀ ਗਰਮੀਆਂ 'ਚ, ਸਵੇਰ ਸ਼ਾਮ ਦੋ ਵਾਰੀ, ਦੁਪਹਿਰੇ ਇੱਕ ਵਾਰੀ ਆ ਗਏ।
ਠੀਕ ਹੈ ਜੀ। ਠੀਕ। ਇੱਕ ਤੁਸੀਂ ਸਾਡੇ ਦਰਸ਼ਕਾਂ ਨੂੰ ਐ ਦੱਸੋ ਜੀ, ਤੁਸੀਂ ਦੱਸਿਆ ਅੱਗੇ ਆਪਣੀ ਗੱਲ ਹੋਣ ਦੀ ਸੀ ਵੀ ਜਦੋਂ ਤੁਸੀਂ ਸਟਾਰਟਿੰਗ 'ਚ ਰੱਖੇ ਸੀਗੇ, ਉਦੋਂ ਤੁਸੀਂ ਦੱਸਿਆ ਵੀ ਮੈਂ ਛੋਟੇ ਲਿਆ ਸੀ ਜ਼ਿਆਦੇ, ਤੇ ਉਸ ਤੋਂ ਬਾਅਦ ਉਹ ਤੁਹਾਡੇ ਵਿੱਚੋਂ ਕੁਝ ਨਗ ਮਰ ਗਏ।
ਹਾਂਜੀ। ਠੀਕ, ਹਾਂਜੀ। ਹਾਂਜੀ।
ਤੇ ਉਹ ਸਾਡੇ ਦਰਸ਼ਕਾਂ ਨੂੰ ਜਰੂਰ ਦੱਸਿਓ ਵੀ ਜਿੰਨੇ ਵੀ ਕਿਸੇ ਨੇ ਪਿੱਗ ਫਾਰਮਿੰਗ ਕਰਨੀ ਹੈ, ਉਹ ਵੱਡਿਆਂ ਤੋਂ ਸ਼ੁਰੂ ਕਰੇ ਜਾਂ ਛੋਟਿਆਂ ਤੋਂ, ਜਾਂ ਮਦੀਨਾ ਕਿੰਨੀਆਂ ਲਿਆਵੇ, ਉਹ ਸਾਡੇ ਜਰੂਰ ਦੱਸਿਓ ਜੀ।
ਤਿੰਨ ਚਾਰ ਮਦੀਨਾ ਤੋਂ ਸ਼ੁਰੂ ਕਰਨਾ ਚਾਹੀਦਾ ਜੀ, ਸਟਾਰਟਿੰਗ ਤੋਂ।
ਵੀ ਸਟਾਰਟਿੰਗ ਜਿੰਨੇ ਵੀ ਕਰਨੀ ਹੈ, ਕਿਉਂਕਿ ਇੱਕ ਕਿੱਤਾ ਨਵਾਂ ਕੀਤਾ ਹੁੰਦਾ, ਵੀ ਕਈ ਵਾਰੀ ਬੰਦੇ ਦਾ ਮਨ ਬਦਲ ਜਾਂਦਾ ਵੀ ਉਹ ਘਾਟਾ ਨਾ ਖਾ ਜੇ, ਤੀਹ ਕੋਈ ਪੰਦਰਾਂ ਵੀਹ ਹਜ਼ਾਰ ਚਾਲੀ ਹਜ਼ਾਰ ਤੱਕ ਲੱਗ ਜੇ, ਜ਼ਿਆਦਾ ਨਾ ਖਾ ਜੇ।
ਹਾਂਜੀ। ਬਿਲਕੁਲ ਜੀ। ਬਿਲਕੁਲ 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 ਜੀ। ਹਾਂਜੀ ਹਾਂਜੀ, ਬਿਲਕੁਲ ਭਾਜੀ।
ਅੱਛਾ, ਵੀ ਚਾਰ ਤੋਂ ਸ਼ੁਰੂ ਕਰੇ,
ਤਿੰਨ ਚਾਰ ਤੋਂ ਸ਼ੁਰੂ ਕਰੇ, ਇੱਕ ਮੇਲ ਲੈ ਆਓ।
ਇੱਕ ਮੇਲ ਲਿਓ।
ਹਾਂਜੀ, ਛੇ ਮਹੀਨੇ ਬਾਅਦ ਤੁਹਾਨੂੰ ਡਿਲੀਵਰੀ ਪ੍ਰੋਸੈਸ ਵੀ ਪਤਾ ਲੱਗ ਜਾਊਗਾ, ਕੀ ਖਾਂਦੇ ਆ ਉਹ ਵੀ ਪਤਾ ਲੱਗ ਜਾਏਗਾ, ਸਾਰੀ ਨੌਲੇਜ ਆ ਜਾਂਦੀ ਹੈ ਛੇ ਮਹੀਨੇ ਚ ਹੀ।
ਠੀਕ ਹੈ ਜੀ, ਉਹ ਵੀ ਪਤਾ ਲੱਗ ਜੂਗਾ, ਸਾਰੀ ਨੌਲੇਜ ਆ ਜੀ।
ਹਾਂਜੀ।
ਤੇ ਇਹ ਜਿਹੜੀ ਇੱਕ ਮੇਨ ਗੱਲ ਹੈ ਵੀ ਇਹ ਵੈਰਾਈਟੀ ਕਿਹੜੀ ਹੈ, ਮੰਨ ਲਓ ਇਸ ਨਸਲ ਦੇ ਵਿੱਚ ਕਿਹੜੀ ਵੈਰਾਈਟੀ ਰੱਖੀ ਹੈ ਤੁਸੀਂ?
ਆਪਣੇ ਕੋਲ ਲਾਰਜ ਵਾਈਟ ਯਾਰਕਸ਼ਾਇਰ ਤੇ ਮਿਡਲ ਵਾਈਟ ਯਾਰਕਸ਼ਾਇਰ ਮਿਕਸ ਹੈਗੀ ਹੈ ਜੀ।
ਇਹ ਮਿਕਸ ਹੈਗੀ ਹੈ।
ਹਾਂਜੀ, ਵਿੱਚ ਲਾਰਜ ਵਾਈਟ ਵੀ ਹੈ ਤੇ ਮਿਡਲ ਵੀ ਹੈ ਜੀ।
ਤੇ ਕਿੰਨੀਆਂ ਵੈਰਾਈਟੀਆਂ ਇਹਨਾਂ ਦੀਆਂ ਹੁੰਦੀਆਂ, ਮਾੜਾ ਜਿਹਾ ਵਿਖਾਇਓ ਜੀ। ਆ ਮੰਨ ਲਓ ਵੀ ਇਹਨਾਂ ਦੀ ਕਿੰਨੀਆਂ ਕੁ ਵੈਰਾਈਟੀਆਂ ਹੁੰਦੀਆਂ ਸੂਰਾਂ ਦੀਆਂ?
ਰੂ ਵੈਰਾਈਟੀਆਂ ਤੇ ਇਹਨਾਂ ਦੀਆਂ ਪੰਜ ਛੇ ਹੁੰਦੀਆਂ ਜੀ।
ਪੰਜ ਛੇ ਹੁੰਦੀਆਂ। ਤੇ ਜਿਹੜੀ ਆਪਣੇ ਕੋਲ ਵੈਰਾਈਟੀ ਹੈ, ਇਹ ਮੰਨ ਲਓ ਵੀ ਟੋਪ ਵਾਲੀ ਹੈ ਜਾਂ ਬੇਸ ਮਾਡਲ ਵਾਲੀ ਹੈ ਕਿ ਜਾਂ ਥਰਡ ਪੋਜੀਸ਼ਨ ਵਾਲੀ ਹੈ?
ਹਾਂਜੀ। ਆਪ ਆਪਣੇ ਸਭ ਤੋਂ ਪਹਿਲਾਂ ਇਹ ਹੀ ਆਈ ਹੈ ਲਗਭਗ, ਕਿਉਂਕਿ ਇਹਨੂੰ ਵੈਦਰ ਵੈਦਰ ਸੂਟ ਕਰਦਾ ਹੈ, ਯੂਪੀ ਦਾ ਵੀ, ਹਰਿਆਣਾ ਦਾ ਵੀ, ਪੰਜਾਬ ਦਾ ਵੀ, ਸਭ ਤੋਂ ਜ਼ਿਆਦਾ ਇਹਨੂੰ ਸੂਟ ਕਰਦਾ ਹੈ।
ਠੀਕ ਹੈ, ਠੀਕ ਹੈ। ਯਾਨੀ ਕਿ ਇਹ ਮੰਨ ਲਓ ਵੀ ਗਰਮੀ ਗੁਰਮੀ ਜਦੋਂ ਠੰਡ ਚਲੋ ਆਪਣੇ ਘੱਟ ਹੀ ਪੈਂਦੀ ਹੈ, ਵੀ ਗਰਮੀ ਜ਼ਿਆਦਾ ਪੈਂਦੀ ਹੈ, ਇਹ ਉਹਨੂੰ ਸਹਿਣ ਕਰ ਜਾਂਦੀ ਹੈ।
ਹਾਂਜੀ ਹਾਂਜੀ, ਗਰਮੀ ਸਹਿਣ ਕਰ ਲੈਂਦੀ। ਬਿਲਕੁਲ ਜੀ।
ਸਹੀ ਹੈ, ਸਹੀ ਹੈ।
ਦੂਸਰਾ ਇਹਨਾਂ ਦੀ ਜਿਹੜੀ ਮਦਰ ਪੇਰੈਂਟ ਹੁੰਦਾ ਨਾ, ਇਹ ਇਹ ਸੰਭਾਲਣ ਦੀ ਸ਼ਕਤੀ ਇਹਨਾਂ ਦੀ ਜ਼ਿਆਦਾ ਹੁੰਦੀ ਹੈ।
ਹਾਂਜੀ ਹਾਂਜੀ। ਆ ਓਕੇ,
ਬਾਕੀ ਜਿਹੜੀ ਨਸਲ ਹੁੰਦੀ ਹੈ ਉਹ ਥੋੜੀ ਕੇਅਰ ਨਹੀਂ ਕਰਦੀ ਜਵਾਕਾਂ ਦੀ, ਘੱਟ ਕਰਦੀ ਹੈ, ਇਹ ਜ਼ਿਆਦਾ ਕਰਦੀ ਹੈ ਜੀ।
ਠੀਕ ਠੀਕ ਹੈ, ਠੀਕ ਹੈ। ਯਾਨੀ ਕਿ ਇਹ ਮਦੀਨ ਆਪਦੇ ਬੱਚਿਆਂ ਦੀ ਕੇਅਰ ਜ਼ਿਆਦਾ ਕਰਦੀ ਹੈ, ਤੇ ਜੇ ਦੂਜੀ ਰੱਖੀ ਬਰੀਡ ਤੇ ਉਹਨੂੰ ਆਪਾਂ ਨੂੰ ਜ਼ਿਆਦਾ ਸੰਭਾਲਣਾ ਪਊਗਾ।
ਹਾਂਜੀ, ਇਹ ਇਹ ਬਰੀਡ ਚ। ਹਾਂਜੀ।
ਠੀਕ ਹੈ, ਠੀਕ ਹੈ। ਇਹ ਫਿਰ ਮੰਨ ਲਓ ਵੀ ਦੂਜਿਆਂ ਨਾਲੋਂ ਅਲੱਗ ਵੀ ਰੱਖਣੀ ਪੈਂਦੀ, ਕਿੰਨੇ ਦਿਨ ਅੱਡ ਰੱਖਣਾ ਪੈਂਦਾ ਜੀ ਮਦੀਨ ਤੇ ਆ ਬੱਚਿਆਂ ਨੂੰ, ਜਿਵੇਂ ਸੂਈ ਹੈ ਰਾਤ?
ਦਸ ਪੰਦਰਾਂ ਦਿਨ ਤਾਂ ਅਲੱਗ ਰੱਖੋ ਘੱਟੋ ਘੱਟ। ਵੈਸੇ ਤਾਂ ਫਾਰਮ ਮੈਂ ਜਿਵੇਂ ਹੁਣ ਨਵਾਂ ਸਟਰਕਚਰ ਬਣਾ ਰਿਹਾ, ਉਦੋਂ ਤਾਂ ਆਪਾਂ ਪੈਂਤੀ ਚਾਲੀ ਦਿਨ ਤੱਕ ਹੀ ਅਲੱਗ ਰੱਖਣੀ ਹੈ, ਪਰ ਹੁਣ ਮੇਰੇ ਕੋਲ ਜਗ੍ਹਾ ਦੀ ਇੱਥੇ ਘੱਟ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਜਗ੍ਹਾ ਦੀ ਘੱਟ ਆ।
ਹਾਂ, ਆਪਾਂ ਦਸ ਪੰਦਰਾਂ ਦਿਨ ਹੀ ਰੱਖੀਦਾ ਅਲੱਗ।
ਠੀਕ ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਇੱਕ ਮੰਨ ਲਓ ਵੀ ਜਿਹੜੀ ਤੁਸੀਂ ਫੀਡ ਦੀ ਗੱਲ ਕੀਤੀ, ਮੰਨ ਲਓ ਵੀ ਅੱਜ ਇੱਕ ਬੱਚਾ ਜਨਮ ਲਿਆ ਇਹਨੇ ਤੇ ਇਹਨੇ ਨੌਂ ਮਹੀਨਿਆਂ ਤੱਕ ਕੀ ਵੇਟ ਕਰ ਜੂਗਾ ਤੇ ਕਿੰਨੀ ਖੁਰਾਕ ਖਾ ਜੂਗਾ?
ਨੌ ਮਹੀਨਿਆਂ ਚ ਚਾਰ ਕੁਆਂਟਲ ਦੇ ਕਰੀਬ ਮੰਨ ਕੇ ਚੱਲੋ ਫੀਡ ਖਾ ਜਾਏਗਾ।
ਇੱਕ।
ਹਾਂਜੀ, ਅੱਠ ਨੌ ਮਹੀਨੇ ਚ ਕੁਆਂਟਲ ਤੱਕ ਦਾ weight ਹੋ ਜਾਏਗਾ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਇਹ ਫੀਡ ਮੰਨ ਲਓ ਵੀ ਆਪਾਂ ਨੂੰ ਲੋਕਲ ਅਵੇਲੇਬਲ ਹੋ ਜਾਂਦੀ ਜਾਂ ਸਪੈਸ਼ਲ ਕਿਤੋਂ ਮੰਗਾਉਣੀ ਪੈਂਦੀ ਆ?
ਆਪਾਂ ਹੁਣ ਮੌਕੇ ਤੇ ਡਿਊਜ਼ ਦੀ ਫੀਡ ਯੂਜ਼ ਕਰ ਰਹੇ ਹਾਂ, ਉਹ ਹਨੂਮਾਨਗੜ੍ਹ ਤੋਂ ਫੋਨ ਕਰੀਦਾ, ਉਹ ਦੇ ਕੇ ਆ ਜਾਂਦੇ ਆ, ਸਪਲਾਈ ਕਰ ਜਾਂਦੇ ਆ ਜੀ।
ਉਹ ਮੰਨ ਲਓ ਵੀ ਇਹ ਕੀ ਰੇਟ ਪੈਂਦੀ ਉਹ ਡਿਊਜ਼ ਵਾਲੀ ਆਪਣੀ ਫੀਡ ਦਾ,
ਫਿਨਿਸ਼ਰ ਦਾ ਹੈਗਾ ਰੇਟ ਉਹਦਾ ਸਾਢੇ ਸੋਲਾਂ ਸੌ
ਕੁਆਂਟਲ ਦਾ ਕਿ ਪੰਜਾਹ ਕਿਲੋ?
ਪੰਜਾਹ ਕਿਲੋ ਦਾ ਜੀ।
ਪੰਜਾਹ ਕਿਲੋ। ਠੀਕ ਹੈ ਜੀ, ਠੀਕ ਹੈ,
ਹਾਂਜੀ, ਮਤਲਬ ਪੈਂਤੀ ਦੇ ਕਰੀਬ ਲਗਭਗ ਪੈ ਜਾਂਦੀ ਹੈ ਜੀ।
ਠੀਕ ਹੈ ਵੀ ਆਪਾਂ ਇਕੱਠਾ ਮਾਲ ਸਟਾ ਲੈਂਦੇ।
ਹਾਂਜੀ
ਠੀਕ ਹੈ, ਠੀਕ ਹੈ ਜੀ। ਤੇ ਹੋਰ ਗੱਲਾਂ ਬਾਤਾਂ ਕੋਈ ਮੰਨ ਲਓ ਵੀ ਜੇ ਆਪਾਂ ਮੰਨ ਲਓ ਵੀ ਕੋਈ ਕੋਈ ਹੋਰ ਬਰੀਡਰ ਕੋਈ ਨਵਾਂ ਲੈ ਆਉਂਦੇ ਆ, ਉਹ ਵਿੱਚ ਹੋ ਜਾਂਦਾ ਇਹਨਾਂ ਦਾ ਐਡਜਸਟਮੈਂਟ ਹੁੰਦੀ?
ਹਾਂਜੀ, ਉਹ ਕਰਨਾ ਕਰਨਾ ਪੈਂਦਾ ਹੈ, ਕਿਉਂਕਿ ਸੇਮ ਬਲੱਡ ਲਾਈਨ ਚ ਇਹਨਾਂ ਦੇ ਕਹਿੰਦੇ ਕ੍ਰੋਸਿੰਗ ਨਹੀਂ ਕਰਵਾਉਣੀ ਚਾਹੀਦੀ,
ਅੱਛਾ, ਵੀ ਇਹਦੇ ਵਿੱਚੋਂ ਕੋਈ ਮੇਲ ਨਿਕਲਿਆ ਤੇ ਆਪਾਂ ਨੂੰ ਕ੍ਰੋਸਿੰਗ ਨਹੀਂ ਕਰਵਾ ਸਕਦੇ।
ਨਹੀਂ ਕਰਵਾਉਣੀ ਚਾਹੀਦੀ। ਹਾਂਜੀ, ਉਹ ਉਹਦਾ ਕਾਰਨ ਕਹਿੰਦੇ ਬੱਚੇ ਹੈਲਦੀ ਨਹੀਂ ਆਉਂਦੇ, ਦੂਸਰਾ ਮੋਰਟੈਲਿਟੀ ਜ਼ਿਆਦਾ ਹੁੰਦੀ ਉਹਨਾਂ 'ਚ।
ਸਹੀ ਹੈ। ਤੇ ਉਹਦਾ ਕੀ ਕਾਰਨ ਹੁੰਦਾ? ਹਾਂ, ਠੀਕ ਹੈ। ਲਓ ਜੀ, ਕਰ ਲਓ ਗੱਲ ਨੋਟ, ਬਾਈ ਨੇ ਐਕਸਪੀਰੀਅੰਸ ਹੈ ਤੇ ਸੱਚੀ ਗੱਲ ਦੱਸੀ ਹੈ ਵੀ ਇਹਦੇ ਵਿੱਚੋਂ ਬਰੀਡਿੰਗ ਨਹੀਂ ਕਰਾਉਣੀ ਚਾਹੀਦੀ, ਮੇਲ ਵੱਖਰਾ, ਯਾਨੀ ਕਿ ਹਾਂਜੀ ਵੀ ਕਿਸੇ ਹੋਰ ਫਾਰਮ ਤੇ ਹੈਗਾ ਵਾ, ਉੱਥੋਂ ਇੱਥੋਂ ਦੇਤਾ ਜਾਂ ਮੁੱਲ ਲੈ ਲਿਆ।
ਹਾਂਜੀ, ਹੋਰ ਪਾਸੋਂ ਲੈ ਕੇ ਆਓ। ਬਿਲਕੁਲ ਜੀ, ਉੱਥੋਂ ਲੈ ਆਓ। ਹਾਂਜੀ, ਮੇਲੋ ਲੈ ਲਿਓ।
ਸਹੀ ਹੈ, ਸਹੀ ਹੈ ਜੀ। ਤੇ ਹੋਰ ਕੋਈ ਗੱਲਬਾਤ ਸਾਡੇ ਦਰਸ਼ਕਾਂ ਨੂੰ ਜਿਹੜੇ ਕੋਈ ਮੰਨ ਲਓ ਪਿੱਗ ਫਾਰਮਿੰਗ ਦਾ ਸੋਚ ਰਹੇ ਆ, ਤੇ ਤੁਸੀਂ ਕੀ ਉਹਨਾਂ ਨੂੰ ਕਹਿਣਾ ਚਾਹੋਗੇ ਜੀ?
ਮੈਂ ਇਹੀ ਕਹਿਣਾ ਚਾਹਾਂਗਾ, ਧੰਦਾ ਬਹੁਤ ਵਧੀਆ ਹੈ, ਬਾਕੀ ਆਪਣੇ 'ਚ ਜਨੂਨ ਹੋਣਾ ਚਾਹੀਦਾ ਹੈ, ਫਿਰ ਮੇਨ ਤਾਂ ਇਹੀ ਹੈ, ਉਹਦੇ ਕਰਕੇ ਬੰਦਾ ਕਰ ਸਕਦਾ।
ਬਿਲਕੁਲ ਸਹੀ ਸਹੀ। ਇੱਕ ਬਾਈ ਜੀ ਮੈਨੂੰ ਐ ਦੱਸੋ, ਜਦੋਂ ਤੁਸੀਂ ਸਟਾਰਟਿੰਗ ਕਰਨੀ ਸੀ ਉਦੋਂ ਤੁਹਾਡੇ ਘਰਦਿਆਂ ਦਾ ਕੀ ਰਿਐਕਸ਼ਨ ਸੀਗਾ ਵੀ ਪਿੱਗ ਫਾਰਮਿੰਗ ਤੁਸੀਂ ਕਿਹਾ ਹੋਣਾ ਵੀ ਮੈਂ ਕਰਨੀ ਹੈ, ਵੀ ਰਿਸ਼ਤੇਦਾਰ ਆਂਢ ਗੁਆਂਢ ਜਾਂ ਘਰ ਦੇ ਕੀ ਕਹਿੰਦੇ ਵੀ ਵੀ ਕਰ ਲਾ ਜਾਂ ਨਹੀਂ ਇਹ ਨਹੀਂ ਕਰਨਾ ਆਪਾਂ ਕੀਤਾ?
ਹਾਂਜੀ, ਮਿਕਸ ਰਿਐਕਸ਼ਨ ਸੀ ਜੀ, ਨਾ ਵੀ ਕਰਦੇ ਸੀ, ਹਾਂ ਵੀ ਕੁਝ ਕਰ ਦਿੰਦੇ ਸੀ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਉਹ ਮੰਨ ਲਓ ਕਹਿ ਦਿੰਦੇ ਜਿਵੇਂ ਆਪਣੇ ਵੀ ਉਹ ਕੀ ਇਹ ਸੂਰਾਂ ਵਾਲੇ ਕੰਮ 'ਚ ਤੈਨੂੰ, ਹਾਂ ਮੇਨ ਗੱਲ ਹੀ।
ਹਾਂ, ਮੇਨ ਗੱਲ ਤਾਂ ਇਹੀ ਹੈ।
ਤੇ ਅੱਜ ਉਹਨਾਂ ਦਾ ਕੀ ਰਿਐਕਸ਼ਨ ਆ ਵੀ ਤੁਸੀਂ ਚਲੋ ਵੀ ਵਧੀਆ ਸਫਲ ਹੋ ਗਏ ਇਸ ਧੰਦੇ ਦੇ ਵਿੱਚ, ਅੱਜ ਕੀ ਕਹਿੰਦੇ ਆ?
ਹਾਂਜੀ ਹਾਂਜੀ, ਅੱਜ ਕਹਿੰਦੇ ਠੀਕ ਹੈ।
ਅੱਜ ਸਹੀ ਹੈ ਜੀ, ਚਲੋ ਬਹੁਤ ਵਧੀਆ ਜੀ।
ਹਾਂ ਹਾਂਜੀ।
ਚਲੋ ਠੀਕ ਹੈ ਸੰਧੂ ਜੀ, ਬਹੁਤ ਬਹੁਤ ਧੰਨਵਾਦ।
ਬਹੁਤ।
ਬਾਈ ਨੇ ਕੀਮਤੀ ਟਾਈਮ 'ਚ ਟਾਈਮ ਕੱਢ ਕੇ ਆਪਾਂ ਨੂੰ ਦਿੱਤਾ ਟਾਈਮ। ਤੇ ਇੱਧਰ ਬਾਈ ਨੇ ਸ਼ੈੱਡ ਸ਼ੂਟ ਦੀ ਤਿਆਰੀ ਕਰਨ ਨੇ, ਜਦੋਂ ਪ੍ਰੋਪਰ ਇਹ ਤਿਆਰ ਹੋ ਗਿਆ ਆਪਾਂ ਫੇਰ ਬਾਈ ਦੀ ਵੀਡੀਓ ਬਣਾਵਾਂਗੇ ਤੇ ਫੇਰ ਬਾਈ ਕੋਲ ਹੋਰ ਗੱਲਬਾਤ ਵੀ ਪੁੱਛਾਂਗੇ। ਸੋ ਸਾਡੇ ਚੈਨਲ Nishan Rania ਨੂੰ YouTube channel subscribe share ਕਰਿਓ। ਧੰਨਵਾਦ ਜੀ ਸਾਰੇ ਵੀਰਾਂ ਦਾ, ਮਿਲਦੇ ਆ ਅਗਲੀ ਵੀਡੀਓ 'ਚ ਜਲਦੀ।